ਜਿਹੜੇ ਆਪਣਾ ਅੰਦੋਲਨ ਹਰਿਆਣੇ ਦੇ ਬਾਰਡਰਾਂ ਤੇ ਚੱਲ ਰਿਹਾ ਹੈਗਾ ਵਾ, ਲਗਭਗ ਇਹਦਾ ਇਹ ਅੱਜ ਛੱਬੀਵਾਂ ਦਿਨ ਹੈਗਾ। ਤੋ ਜਿਸ ਤਰੀਕੇ ਨਾਲ ਕੱਲ੍ਹ ਹਜ਼ਾਰਾਂ ਹਜ਼ਾਰ ਮਾਤਾਵਾਂ ਭੈਣਾਂ ਪਹੁੰਚੀਆਂ ਵਾ, ਸੋ ਉਹਨਾਂ ਦਾ ਸਪੈਸ਼ਲ ਧੰਨਵਾਦ ਕਰਦੇ ਹਾਂ ਵੀ ਜਿਸ ਤਰੀਕੇ ਨਾਲ ਮਾਤਾਵਾਂ ਭੈਣਾਂ ਨੇ ਕੱਲ੍ਹ ਹਾਜ਼ਰੀ ਲਵਾਈ ਆ, ਜਿਵੇਂ ਐ ਜਨ ਸਮੂਹ ਮੁੜਿਆ ਵਾ, ਦੋਵਾਂ ਬਾਰਡਰਾਂ ਤੇ ਲੱਖਾਂ ਵਰਗੇ ਇਕੱਠ ਹੋਏ ਆ। ਔਰ ਇਹ ਅੰਦੋਲਨ ਦੀ ਜਿਹੜੀ ਚੜ੍ਹਦੀ ਕਲਾ ਵਾ, ਉਹਦਾ ਪ੍ਰਤੀਕ ਨੇ ਵੀ ਪੰਜਾਬ ਦੇ ਵਿੱਚ ਜਿਹੜਾ ਅੰਦੋਲਨ ਆ ਉਹ ਫੈਲ ਰਿਹਾ, ਵਿਸ਼ਾਲ ਹੋ ਰਿਹਾ। ਦੇਖੋ, ਜਦੋਂ ਤੁਹਾਡੀਆਂ ਮਾਤਾਵਾਂ ਭੈਣਾਂ ਮੋਰਚੇ ਵਿੱਚ ਆਉਂਦੀਆਂ, ਇਹਦਾ ਮਤਲਬ ਹੈ ਵੀ ਚੁੱਲ੍ਹੇ ਚੁੱਲ੍ਹੇ ਤੱਕ ਸਾਡੀ ਆਵਾਜ਼ ਇੱਕ ਹੱਦ ਤੱਕ ਚਲੀ ਗਈ। ਜਿਹੜਾ ਅਸੀਂ ਰੇਲ ਰੋਕੋ ਅੰਦੋਲਨ ਕਰਨਾ ਹੈਗਾ ਵਾ, ਮੈਂ ਉਹਦੇ ਬਾਰੇ ਤੁਹਾਨੂੰ ਮੋਟੀ ਜਿਹੀ ਜਾਣਕਾਰੀ ਦੇ ਦਿਆਂ ਅੱਜ ਵੀ ਅੰਮ੍ਰਿਤਸਰ ਦੇ ਵਿੱਚ ਦੇਵੀਦਾਸਪੁਰਾ, ਰਈਆ, ਕੱਥੂ ਨੰਗਲ, ਜੈਂਤੀਪੁਰ, ਕੋਟਲਾ ਗੁੱਜਰਾਂ, ਜਹਾਂਗੀਰ, ਪੰਧੇਰ ਫਾ ਫਾਟਕ ਔਰ ਇੱਕ ਹੋਰ ਆ ਜੀ। ਇਸੇ ਤਰੀਕੇ ਨਾਲ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਖਡੂਰ ਸਾਹਿਬ, ਤਰਨਤਾਰਨ, ਪੱਟੀ, ਗੁਰਦਾਸਪੁਰ, ਠੀਕ ਆ ਜੀ, ਗੁਰਦਾਸਪੁਰ ਰੇਲਵੇ ਸਟੇਸ਼ਨ ਹੋਊਗਾ, ਭੰਗਾਲੀ, ਬਟਾਲਾ, ਫਤਿਹਗੜ੍ਹ ਚੂੜੀਆਂ, ਇਹ ਵੀ ਹੋਣਗੇ ਜੀ। ਹੁਸ਼ਿਆਰਪੁਰ, ਆਪਣਾ ਹੁਸ਼ਿਆਰਪੁਰ ਸਟੇਸ਼ਨ ਤੇ ਟਾਂਡਾ ਤੇ ਹੋਰ ਵੀ ਬਾਈ ਹੋਣਗੇ। ਜਲੰਧਰ 'ਚ ਜਲੰਧਰ, ਜਲੰਧਰ ਕੈਂਟ, ਫਿਲੌਰ, ਫਗਵਾੜਾ, ਹੋਰ ਵੀ ਥਾਂ ਹੋ ਸਕਦੇ ਜੀ। ਇਸੇ ਤਰੀਕੇ ਨਾਲ ਕਪੂਰਥਲਾ, ਸੁਲਤਾਨਪੁਰ ਲੋਧੀ, ਫਿਰੋਜ਼ਪੁਰ, ਬਸਤੀ ਟੈਂਕਾਂ ਵਾਲੀ, ਗੁਰੂ ਹਰਸਹਾਏ, ਮਖੂ, ਮੱਲਾਂ ਵਾਲਾ, ਇਹ ਹੋਣਗੇ ਜੀ। ਇਸੇ ਤਰੀਕੇ ਨਾਲ ਫਰੀਦਕੋਟ, ਫਰੀਦਕੋਟ ਸਟੇਸ਼ਨ, ਜੈਤੋ, ਇਹ ਹੋਣਗੇ ਜੀ। ਮੋਗਾ, ਮੋਗਾ ਸਟੇਸ਼ਨ, ਡਿਗਰੂ ਔਰ ਹੋਰ ਥਾਵਾਂ ਵੀ ਪਈ। ਮੁਕਤਸਰ ਦੇ ਵਿੱਚ ਮਲੋਟ ਹੋਊਗਾ ਜੀ। ਫਾਜ਼ਿਲਕਾ, ਫਾਜ਼ਿਲਕਾ ਸਟੇਸ਼ਨ ਜੀ। ਬਠਿੰਡਾ, ਰਾਮਪੁਰਾ ਫੂਲ, ਹੋਰ ਥਾਵਾਂ ਵੀ ਹੋ ਸਕਦੀਆਂ ਬਾਈ। ਮਲੇਰਕੋਟਲਾ, ਅਹਿਮਦਗੜ੍ਹ, ਮਾਨਸਾ, ਮਾਨਸਾ ਸਟੇਸ਼ਨ ਹੋਊਗਾ ਜੀ। ਪਟਿਆਲਾ, ਸੁਨਾਮ, ਸ਼ੰਭੂ ਹੋਊਗਾ ਜੀ।
ਜਿਹੜੀ ਮੋਹਾਲੀ ਆ, ਇਹ ਬਾਲੜ ਹੋਊਗਾ ਜੀ। ਪਠਾਨਕੋਟ ਦੇ ਵਿੱਚ ਇਹ ਦੀਨਾਨਗਰ ਹੋਊਗਾ ਜੀ। ਲੁਧਿਆਣਾ ਦੇ ਵਿੱਚ ਸਮਰਾਲਾ, ਮੁੱਲਾਂਪੁਰ, ਜਗਰਾਉਂ ਹੋਊਗਾ ਜੀ। ਇਸੇ ਤਰੀਕੇ ਨਾਲ ਤੁਹਾਡਾ ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਭਾਈ ਇਹ ਜਿਹੜੇ ਆ ਲਗਭਗ ਅੰਦੋਲਨ ਹੋਊਗਾ ਔਰ ਲਗਭਗ ਪੰਜਾਬ ਦੇ ਬਾਈਆਂ ਜ਼ਿਲ੍ਹਿਆਂ ਵਿੱਚ ਲਗਭਗ ਅੰਦੋਲਨ ਹੋਊਗਾ। ਉਸ ਤਰੀਕੇ ਨਾਲ ਤੁਸੀਂ ਦੇਖੋ ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਇਸੇ ਤਰੀਕੇ ਨਾਲ ਮੱਧ ਪ੍ਰਦੇਸ਼ ਦੇ ਵਿੱਚ, ਬਿਹਾਰ ਦੇ ਵਿੱਚ, ਪੱਛਮੀ ਬੰਗਾਲ ਦੇ ਵਿੱਚ, ਆਪਣਾ ਕੇਰਲਾ 'ਚ, ਤਾਮਿਲਨਾਡੂ ਦੇ ਵਿੱਚ, ਇਸ ਤਰੀਕੇ ਨਾਲ ਕਰਨਾਟਕਾ ਦੇ ਵਿੱਚ, ਤੋਂ ਇਹਦੋਂ ਗਾਂਹ ਤੇਲੰਗਾਨਾ ਦੇ ਵਿੱਚ ਔਰ ਹੋਰਨਾਂ ਦੇਸ਼ ਦੇ ਹਿੱਸਿਆਂ ਦੇ ਵਿੱਚ ਵੀ ਜਿਹੜਾ ਇਹ ਅੰਦੋਲਨ ਹੋਊਗਾ। ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਹੋਰ ਇਹਦੀ ਸ਼ਾਮ ਤੱਕ ਆਪਾਂ ਪੁਸ਼ਟੀ ਕਰ ਦਿਆਂਗੇ। ਤੋ ਜਿਹੜਾ ਬਾਰਾਂ ਤੋਂ ਚਾਰ ਵਜੇ ਤੱਕ ਰੇਲ ਰੋਕੋ ਅੰਦੋਲਨ ਹੋਣਾ ਵਾ, ਅਸੀਂ ਉਹਦੀ ਜਾਣਕਾਰੀ ਤੁਹਾਨੂੰ ਦਿੱਤੀ ਆ। ਤੋ ਸਾਰਿਆਂ ਆਪਣੇ ਕਿਸਾਨਾਂ, ਮਜ਼ਦੂਰਾਂ, ਮਾਤਾਵਾਂ, ਭੈਣਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਉਹ ਜਿਹੜਾ ਕੱਲ੍ਹ ਦਾ ਰੇਲ ਰੋਕੋ ਅੰਦੋਲਨ ਆ, ਉਹਦੇ ਵਿੱਚ ਹਿੱਸਾ ਲੈਣ। ਇਹ ਰੇਲ ਰੋਕੋ ਅੰਦੋਲਨ ਜਿਹੜੇ ਜੀ ਇਕੱਲਾ ਪੰਜਾਬ ਦੇ ਲੋਕਾਂ ਦਾ ਅੰਦੋਲਨ ਆ, ਤਾਂ ਉਹਦੇ ਚੋਂ ਪਤਾ ਲੱਗ ਜੂ ਵੀ ਇਹ ਪੰਜਾਬ ਵਾਲਿਆਂ ਦਾ ਅੰਦੋਲਨ ਆ ਵੀ ਕਿੰਨਾ ਦਾ ਅੰਦੋਲਨ ਆ। ਇਸ ਕਰਕੇ ਇਸ ਕਰਕੇ ਵੱਧ ਤੋਂ ਵੱਧ ਗਿਣਤੀ ਵਿੱਚ ਆਪਾਂ ਸਾਰਿਆਂ ਨੇ ਇਸ ਅੰਦੋਲਨ ਵਿੱਚ ਸ਼ਾਮਲ ਹੋਣਾ ਵਾ ਔਰ ਇਹਨੂੰ ਕਾਮਯਾਬ ਕਰਨਾ ਵਾ। ਔਰ ਜਿਵੇਂ ਕੱਲ੍ਹ ਮਾਤਾਵਾਂ ਭੈਣਾਂ ਦਾ ਮਤਲਬ ਜਿਹੜਾ ਕੱਲ੍ਹ ਦਾ ਜਿਹੜਾ ਔਰਤਾਂ ਦਾ ਦਿਹਾੜਾ ਅਸੀਂ ਮਨਾਇਆ ਵਾ ਔਰ ਔਰਤਾਂ ਨੇ ਜਿਵੇਂ ਕਮਿਟਮੈਂਟ ਕੀਤੀ ਆ ਵੀ ਅਸੀਂ ਤੁਹਾਡੇ ਮੋਰਚੇ ਵਿੱਚ ਬਰਾਬਰ ਦੀ ਸੰਘਰਸ਼ ਕਰਾਂਗੇ, ਔਰ ਬਹੁਤ ਵੱਡੀ ਗੱਲ ਸੀ ਹੈਗੀ। ਤੋ ਇਹਦੇ ਵਿੱਚ ਵਿੱਚ ਜਿਵੇਂ ਪੰਜਾਬ ਦੇ ਪੂਰੇ ਜ਼ਿਲ੍ਹਿਆਂ ਵਿੱਚ ਅੰਦੋਲਨ ਹੋਣਾ ਹੈਗਾ, ਤੋ ਅਸੀਂ ਲੋਕਾਂ ਨੂੰ ਕਹਿੰਦੇ ਆ ਵੀ ਤੁਸੀਂ ਜਿੱਥੇ ਵੀ ਅੰਦੋਲਨ ਦੇ ਵਿੱਚ ਕਿਤੇ ਵੀ ਰੇਲ ਜਾਮ ਕਰਨੀ ਹੋਵੇ, ਫਾਟਕ ਤੇ ਰੇਲ ਸਟੇਸ਼ਨ ਤੋਂ ਬਗੈਰ ਰੇਲ ਨਹੀਂ ਜਾਮ ਕਰਨੀ। ਜੇ ਆਪਾਂ ਕਿਤੇ ਫਾਟਕ ਨਹੀਂ ਹੈਗਾ, ਕਿਤੇ ਗੱਡੀ ਆਉਂਦੀ ਹੈਗੀ ਆ, ਸਾਡਾ ਨੁਕਸਾਨ ਹੋ ਸਕਦਾ। ਜਿੱਥੇ ਵੀ ਰੇਲ ਦਾ ਫਾਟਕ ਆ, ਠੀਕ ਆ ਜੀ, ਤੇ ਜਿੱਥੇ ਰੇਲਵੇ ਸਟੇਸ਼ਨ ਆ, ਬਹੁਤ ਜ਼ਰੂਰੀ ਗੱਲਾਂ ਨੇ, ਮੈਂ ਦੁਬਾਰਾ ਦੁਬਾਰਾ ਕਹਿ ਦੂੰਗਾ ਵੀ ਜਿੱਥੇ ਰੇਲਵੇ ਦਾ ਫਾਟਕ ਆ ਔਰ ਜਿੱਥੇ ਰੇਲ ਸਟੇਸ਼ਨ ਆ, ਇਹਦੋਂ ਇਲਾਵਾ ਕਿਤੇ ਵੀ ਰੇਲ ਡੱਕਣੀ ਨਹੀਂ ਹੈਗੀ। ਰੇਲਵੇ ਸਟੇਸ਼ਨ ਤੇ ਰੇਲ ਫਾਟਕ, ਇਹ ਜ਼ਰੂਰੀ ਸਾਡੀ ਬੇਨਤੀ ਹੱਥ ਬੰਨ੍ਹ ਕੇ, ਕਿਉਂਕਿ ਜਦੋਂ ਵੀ ਅਸੀਂ ਇਹਨਾਂ ਥਾਵਾਂ ਤੇ ਰੇਲ ਤੇ ਚੜ੍ਹਾਂਗੇ, ਸਰਕਾਰ ਨੂੰ ਪਤਾ ਵੀ ਇਹਨਾਂ ਨੇ ਬਾਰਾਂ ਤੋਂ ਚਾਰ ਵਜੇ ਤੱਕ ਰੇਲਾਂ ਜਾਮ ਕਰਨੀਆਂ, ਤੋ ਉੱਥੇ ਰੇਲ ਵਿਭਾਗ ਅਲਰਟ ਹੁੰਦਾ ਵਾ ਔਰ ਕਿਸੇ ਕਿਸਮ ਦਾ ਹਾਦਸਾ ਹੋਣ ਦੀ ਕੋਈ ਗੁੰਜਾਇਸ਼ ਨਹੀਂ ਹੁੰਦੀ ਹੈਗੀ। ਅਸੀਂ ਦੇਸ਼ ਵਾਸੀਆਂ ਨੂੰ ਕਹਾਂਗੇ ਵੀ ਬਾਈ, ਜਿੱਡਾ ਵੱਡਾ ਇਹ ਅੰਦੋਲਨ ਬਣ ਗਿਆ, ਜਿੱਡਾ ਵੱਡਾ ਇਹ ਮੋਰਚਾ ਬਣ ਗਿਆ, ਤੁਹਾਨੂੰ ਐਡਵਾਂਸ ਅਸੀਂ ਦੱਸਿਆ ਹੈਗਾ ਔਰ ਐਡਵਾਂਸ ਤੁਹਾਨੂੰ ਸੁਚੇਤ ਕੀਤਾ, ਇਹ ਅੰਸ਼ਕ ਰੇਲ ਰੋਕੋ ਹੋਊਗਾ ਚਾਰ ਘੰਟੇ ਤੱਕ, ਬਹੁਤਾ ਵੱਡਾ ਰੇਲ ਰੋਕੋ ਅੰਦੋਲਨ ਨਹੀਂ ਹੋ ਸਕਦਾ। ਇਹਦੇ ਬਾਵਜੂਦ ਤੁਸੀਂ ਜਦੋਂ ਖਲੋਗੇ, ਤੁਹਾਨੂੰ ਕੁਝ ਸਮੇਂ ਲਈ ਸਟੇਸ਼ਨਾਂ ਤੇ ਰੁਕਣਾ ਪੈ ਸਕਦਾ। ਇਸ ਕਰਕੇ ਤੁਸੀਂ ਕੱਲ੍ਹ ਦਸ ਨੂੰ ਰੇਲਾਂ ਵਾਲੇ ਪਾਸੇ ਜਾਓ ਨਾ ਬਾਰਾਂ ਤੋਂ ਚਾਰ ਵਜੇ ਤੱਕ। ਉਦੋਂ ਬਾਅਦ ਇਹ ਸਫ਼ਰ ਆਪਣਾ ਸ਼ੁਰੂ ਹੋ ਜਾਊਗਾ ਔਰ ਫਿਰ ਤੁਸੀਂ ਜਿਵੇਂ ਮਰਜ਼ੀ ਉਹਦਾ ਕਰ ਲਿਓ। ਤੋ ਇਸ ਕਰਕੇ ਬੇਨਤੀ ਆ ਸਾਡੀ, ਜਿੱਡਾ ਵੱਡਾ ਇਹ ਮਸਲਾ ਵਾ ਵੀ ਪੂਰਾ ਭਾਰਤ ਖੇਤੀ ਦਾ ਅਰਥਚਾਰਾ ਵਾ, ਜੇ ਖੇਤੀ ਮਰ ਜੂਗੀ ਤੇ ਪੂਰੇ ਭਾਰਤ ਦੀ ਅਰਥ ਵਿਵਸਥਾ ਤੇ ਅਸਰ ਪੈਣਾ ਹੈਗਾ ਵਾ। ਜਿਹੜੇ ਲੋਕਾਂ ਦੇ ਵਿੱਚ ਸਰਕਾਰ ਭਰਮ ਫੈਲਾ ਲਈ ਆ ਵੀ ਕਿਸਾਨ ਚਾਹੁੰਦੇ ਕੀ ਆ, ਭਾਈ ਸਰਕਾਰ ਤੇਈ ਫਸਲਾਂ ਦਾ ਰੇਟ ਦਾ ਐਲਾਨ ਕਰਦੀ ਆ ਔਰ ਅਸੀਂ ਕਹਿੰਦੇ ਆ ਵੀ ਉਸ ਰੇਟ ਦੇ ਉੱਤੇ ਜਿਹੜਾ ਵਾ ਸਾਨੂੰ ਥੱਲੇ ਰੇਟ ਤੋਂ ਹੇਠਾਂ ਫਸਲ ਨਾ ਖਰੀਦੀ ਜਾਵੇ, ਉਹਦਾ ਐਮਐਸਪੀ ਗਰੰਟੀ ਦਾ ਕਾਨੂੰਨ ਬਣਾ ਦਿਓ ਵੀ ਜਿਹੜੇ ਤੁਸੀਂ ਤੇਈ ਫਸਲਾਂ ਦੇ ਰੇਟ ਦਾ ਐਲਾਨ ਕਰਦੇ ਹੋ, ਉਹਦੇ ਤੋਂ ਹੇਠਾਂ ਦੇਸ਼ ਭਰ ਦੇ ਕਿਤੇ ਵੀ ਕਿਸਾਨ ਦੀ ਫਸਲ ਨਾ ਵਿਕੇ।